हे गाइस, अब हमारी ड्यूटी हो गई है ਸਟਾਰਟ।
ਆਏਂ ਕਰ ਭੈਣ ਬਣ ਕੇ ਬੱਠਲ ਚੱਕ ਲੈ। ਦੇਖ ਆਹ ਵੀਡੀਓ ਗਾਇਸ, ਗੁੱਸਾ ਨਾ ਕਰਿਓ, ਬਾਅਦ ਚੋਂ ਬਣਾ ਲਈ।
ਬਾਲੇ ਤਰਲੇ ਕੱਢਦੇ ਆ ਬਈ, ਇਹ ਬਹੁਤ ਤਰਲੇ ਕੱਢਦੇ ਆ ਕੰਮ ਕਰਾਉਣ ਵੇਲੇ ਮੇਰੇ। ਹੋ ਗਈਆਂ ਫੌਜਾਂ ਜਾਂਦੀਆਂ ਘਰੇ।
ਭਾਗ ਜੋ।
ਭਈਆ ਜੀ ਚਲੋ ਡਿਊਟੀ ਸਾਂਭੇ ਹਮ। ਟਾਲੀਏ ਗੋਆ ਗੂਆ ਮੱਝਾਂ ਢਾਹੋਂ ਤੇ ਲੱਗੀ ਆਪਾਂ ਨੀਰੇ ਸ਼ੇਰਾ ਪਾਉਣ।
ਲੈ ਵੀ ਗਗਨੇ, ਚੁੱਪ ਕਰਕੇ ਨਾ ਕਿਹੜਾ ਭੈਣ ਬਣ ਕੇ ਬੱਠਲ ਲੈ ਚੱਕ, ਅਸੀਂ ਜਾਣਾ ਖੇਤ ਤੇ ਪਾਣੀ ਪਿਆ ਦੇ।
ਹਾਂ, ਅੱਛਾ ਫੇਰ
ਫੇਰ ਕੀ, ਪਾਣੀ ਪਿਆ ਦੇ। ਅੱਜ ਤੁਹਾਨੂੰ ਕੁਝ ਖਾਣ ਨੂੰ ਲਿਆ ਕੇ ਦਊਂ ਮੈਂ, ਝਰੀਰ ਜਾਣਾ।
ਤੇਰੇ ਤਾਂ ਪਹਿਲਾਂ ਸਾਨੂੰ ਪੀਜ਼ੇ ਨੇ ਬਦ ਹਜਮੀ ਕਰੀ ਹੋਈ ਆ।
ਉਹ ਅੱਜ ਤੁਹਾਨੂੰ ਫਰੈਂਚ ਫਰਾਈ ਲਿਆ ਕੇ ਦਊਂ ਪੱਕਾ।
ਤੂੰ ਤਾਂ ਰਹਿਣ ਦੇ। ਫਰੈਂਚ ਅਸੀਂ ਤਾਂ ਘਰੇ ਆਲੂ ਵੱਢ ਕੇ ਬਣਾ ਲਾਂਗੇ ਭਰਾਵਾ।
ਉਹ ਹੋਰ ਕੁਛ ਲਿਆ ਦੂੰ, ਉਹ ਲਿਆ ਦੂੰ, ਕੀ ਹੁੰਦੇ ਨੇਗੇ ਉਹ?
ਮੋਮੋਜ਼।
ਹਾਂ, ਮੋਮੋਜ ਨਹੀਂ ਹੋਏ, ਮੋਮੋਜ ਤਾਂ ਪਤਾ ਨਹੀਂ ਕਿਹੜੀ ਥਾਂ ਹੋਟਲ ਫੜਿਆ ਗਿਆ, ਕੁੱਤਿਆਂ ਦਾ ਮੀਟ ਹੀ ਖਵਾਈ ਗਿਆ, ਉਹ ਮਾੜਾ ਹੁੰਦਾ ਹੈ।
ਹੈਂ, ਅੱਛਾ।
ਹੋਰ ਤੁਹਾਨੂੰ ਅੱਜ ਉਹ ਲਿਆ ਕੇ ਦਊਂਗਾ ਮੈਂ Cream roll.
ਕੀ? ਅੱਜ ਹੁਣ ਕਰੀਮ ਰੋਲ ਬਣਾ ਕੇ ਪੱਕਾ ਲੈ ਕੇ ਦੇਗਾ?
ਉਹ ਪੀਜ਼ਾ ਤਾਂ ਮੈਂ ਤਾਂ ਨਹੀਂ ਲਿਆ, ਪੀਜ਼ਾ ਬੀਜਾ ਹੀ ਨਿਕਲਦਾ ਮੂੰਹ ਚੋਂ ਪੀਜ਼ਾ।
ਹੂੰ।
ਪੀਜ਼ਾ ਤਾਂ ਮੈਂ ਤਾਂ ਨਹੀਂ ਲਿਆ ਕੇ ਦਿੰਦਾਗਾ, ਪੀਜ਼ੇ ਨਾਲ ਤਾਂ ਤੇਜ਼ਾਬ ਵਾਲਾ ਬਣਦਾ, ਬਿਮਾਰ ਹੋ ਜਾਓਗੇ।
ਹੂੰ।
ਤੁਹਾਡਾ ਸੋਚਦਾ ਪਤਾ ਮੈਂ ਕਿੰਨਾ ਗਾ ਦੇਖ। ਹੋਰ ਕੀ ਨਾ।
ਹਾਂ, ਠੀਕ ਹੈ। ਹੁਣ ਇਹਦਾ ਮਤਲਬ ਅਸੀਂ ਬੱਠਲ ਚੱਕੀਏ, ਫੇਰ ਆਉਗੇ ਕਰੀਮ ਰੋਲ।
ਹਾਂ, ਪਹਿਲਾਂ ਪਾਣੀ ਪਿਓ, ਪਾਣੀ ਪਿਆ ਕੇ ਮਾਲ ਮੂਲ ਨਮਾ ਕੇ ਤੇਲ ਲਾ ਕੇ ਮਾਲਸਾਂ ਮੂਲਸਾਂ ਕਰਕੇ ਐ ਬਣਾ ਦੋ ਸਾਰਾ ਮਾਲ, ਠੀਕ ਹੈ?
ਹੂੰ। ਠੀਕ ਆ, ਬਣਾਤਾ ਬਸ।
ਕਰੀਮ ਰੋਲ ਤੁਹਾਡੇ ਪੱਕੇ ਜਮਾ ਪੀਜੇ ਵਾਂਗੂ।
ਘੋੜਿਆਂ ਵਾਲੇ ਬਾਬੇ ਆ ਗਏ।
ਸਾਡੇ ਤੋਂ ਘਰ ਵਾਲੇ ਵਾਹਣ ਚ 12 ਕਿਲੋ 20 ਪਿਆ, ਨਾਲੇ ਕਰੰਟ ਹੋਊ ਤਾਂ ਵੀ ਮਨ ਮਲਦੀ ਹੋਊ।
ਹੁਣ ਕਿੰਨੇ ਤੇ ਸੈੱਟ ਆ? 14 ਤੇ?
15 ਕਿਲੋ ਦੇ ਬੰਨੀ ਹੋਈ ਤੇ ਆਪਣੇ ਤੋਂ ਡੀਏਪੀ ਵੱਧ ਪਈ।
5-6 ਕਿਲੋ ਵੱਧ ਪਈ।
ਤੇ ਇੱਧਰ ਆਪਾਂ ਮੂੰਗੀ ਲੱਗ ਗਏ ਸੀਗੇ ਬੀਜਣ। ਮੂੰਗੀ ਆਪਾਂ ਬੀਜਤੀ, ਖੇਤ ਚੱਲ ਰਿਹਾ ਸੀਗਾ ਕੰਮ।
ਇਹ ਲੈ ਕੇ ਨਾ ਕਹੀ ਜੀ ਅੱਖੋਂ ਜਿਵੇਂ ਮਾੜੀ ਮਾੜੀ।
ਇੱਧਰ ਮੇਰੇ ਬਾਈ ਜੀ ਹੋਰਾਂ ਨੂੰ ਲੱਗੀ ਪਿਆਸ ਤੇ ਬਾਗੇ ਪਾਣੀ ਪੀਣ। ਮੋਟਰ ਚੱਲਦੀ ਹੈ। ਖੇਤਾਂ 'ਚ ਨਜ਼ਾਰਾ ਤਾਂ ਬਹੁਤ ਆਉਂਦਾ ਨਾ। ਖੇਤਾਂ ਦੇ ਵਿੱਚ ਜਿਨ੍ਹਾਂ ਦੇ ਘਰ ਆ, ਉਹਨਾਂ ਨੂੰ ਤਾਂ ਪੂਰਾ ਨਜ਼ਾਰਾ ਆਉਂਦਾ ਹੋਊਗਾ ਨਾ। ਆਲੇ ਦੁਆਲੇ ਸ਼ਾਂਤੀ, ਸਕੂਨ ਹੈ, ਮੋਟਰ ਚੱਲਦੀ ਹੋਵੇ ਫਿਰ ਘੈਂਟ ਹੀ ਆ ਕੰਮ ਸਾਰਾ ਹਨਾ। ਤੇ ਇੱਧਰ ਆਪਾਂ ਪਾਈਪਲਾਈਨ ਪਾਤੀ ਸੀਗੀ ਮੋਟਰ ਤੋਂ ਤੇ ਲੱਗ ਰਿਹਾ ਖੇਤ। ਅੱਜ ਆਪਾਂ ਪਾਈਪਲਾਈਨ ਵੀ ਪਾਤੀ। ਇੱਧਰ ਚਿਰੀ ਪੱਟ ਗਏ ਸੀਗੇ।
ਦੋ ਪਾਈਪਾਂ ਹੀ ਕਰ ਲਈਏ ਯਾਰ।
ਕਿਹੜੀਆਂ?
ਉੱਥੇ ਉਤਲੇ ਜੋ ਥੱਲੇ ਉਹਦੇ।
ਜਿਹੜੀ ਲੰਬੀ ਪਾਈਪ ਹੈ ਦੇਖਾ, ਉਹ ਲੰਬੀ ਪਾਈਪ ਦੇ ਪਾਈਪਾਂ ਦੋ ਕਰ ਲਾ, ਵੱਡੀਆਂ ਕਰ ਲਾ, ਲੋੜੀ ਪੈਂਦੀ ਖਾਲ ਵਿਹਲੇ ਦਾ ਵਿਹਲੇ ਰਹਿ।
ਆਏ ਨਹੀਂ, ਜਿਹੜੀ ਤਾਂ ਉਹ ਪਾਈਪ ਨਹੀਂ ਸੀ ਉਦਣ ਮੈਂ ਇਸ ਘਰੋਂ ਲਿਆਇਆ ਚੱਕ ਕੇ, ਉਹ ਪੂਰੀ ਆਈ ਆ, ਉਹਦੇ ਗਾਹਾਂ ਪਾਣੀ ਸਿੱਟਣਾ ਪੈਂਦਾ, ਪਿੱਛੇ ਤਾਂ ਉਹ ਸਾਰੀ ਵੱਟ ਤੋੜ ਦਿੰਦੀ ਹੈ। ਜਿਹੜਾ ਅੱਜ ਨਹੀਂ ਆਹ ਟੁਕੜਾ ਬਚਿਆ।
ਉਹ ਚੋਂ ਵੱਢ ਲੈ।
ਵਿੱਚ ਨਾ ਫੜ ਢਿੱਲੇ ਰੱਖਣ ਨੂੰ ਵੀ ਵਿੱਚ ਹਵਾ ਨਿਕਲ ਜਾਊ, ਤੋਂ ਬਾਅਦ ਚ ਕੱਸਾਂਗੇ ਇਹਨੂੰ।
ਠੀਕ ਹੈ, ਹਾਂ।
ਬਸ ਵਾਧੂ ਨਾ ਸਾਰੇ ਪੈਰ ਚ ਪਾਣੀ ਪੈ ਜੂ।
ਜੱਟਾਂ ਦੇ ਵੀ ਨਾ ਕੋਈ ਨਾ ਕੋਈ ਕੰਮ ਆ ਹੀ ਰਹਿੰਦਾ ਗਾ। ਤੇ ਹੁਣ ਆਪਾਂ ਪਾਈਪਲਾਈਨ ਪਾਈ, ਇੱਥੋਂ ਆਏ ਮੋਟਰ ਤੋਂ ਉੱਧਰ ਲੈ ਕੇ ਗਏ ਆ ਪਾਈਪਲਾਈਨ ਪਾ ਕੇ।
ਖਾਲ ਲਾਂਗੇ ਇੱਧਰ ਫਿਰ ਪਾਣੀ।
ਇੱਧਰ ਆਪਣਾ ਖਾਲ ਨਹੀਂ ਪਾਣੀ ਲੈਣੇ।
ਜਿਹੜੀ ਆ ਉਹ ਨੱਕੇ ਦੇ ਮੂਹਰਲੇ ਪਾਸੇ ਕਢੋਈ ਜੀ ਬਣਾਵਾਂਗੇ, ਉਹ ਵਧੀਆ ਬਣਾ ਦਾਂਗੇ ਜਿਹਦੇ ਚ ਖੜ ਜਾਣ ਕੋਈ 5-10 ਬਾਲਟੀਆਂ ਪਾਣੀ ਦੀਆਂ।
ਨੱਕਾ ਇਹਦੇ ਨਾਲ ਹੀ ਛੱਡਦੀ ਕਿ ਮਾੜਾ ਦੂਰ ਚੱਲਣਾ ਜੀ?
ਨੱਕਾ ਤਾਂ ਬਈ ਬਣ ਕੇ ਇੱਥੇ ਹੀ ਕਰ ਲਾ।
ਜੇ ਤਾਂ ਲਾਉਣਾ ਪਹਿਲੀ ਤਾਂ ਸੁੰਡ ਦਾ ਕੰਮ ਸੁੰਡ ਕਾਮਯਾਬ ਨਹੀਂ ਹੁੰਦਾ।
ਨਾਲ ਹੀ ਛੱਡ ਦਿੰਦੇ ਆ।
ਨਾਲ ਹੀ ਛੱਡ ਦੇ ਬਈ ਯਾਰ।
ਪਤਾ ਕੀ ਹੈ, ਹਵਾ ਵਾਲਾ ਰੱਖਣਾ ਪਊ ਇਹਨਾਂ ਨੂੰ, ਲੋਹੇ ਵਾਲੀ ਲਾਉਣੀਆਂ ਪੈਣਗੀਆਂ ਪਾਈਪਾਂ ਤਾਂ।
ਲੋਹੇ ਵਾਲੀ ਲਾਵਾਂਗੇ।
ਤੇ ਲੋਹਾ ਹੀ ਲਾ ਦੇ, ਉੱਥੇ ਛੱਡ ਦਿੰਦੇ ਆ ਬਸ।
ਤੂੰ ਵੀ ਸਮਝਦਾ ਨਾ ਹੁਣ ਇੱਧਰ ਜੱਬ ਤਾਂ ਪਟਾਉਣਾ ਵੀ ਕਿਤੇ ਰਾਤ ਬਰਾਤ ਨੇ ਛੱਡ ਲੈ।
ਓਏ ਹਰਮਨ ਓਏ,
ਉਹ ਆਪਾਂ ਨੂੰ ਰਾਤ ਨਾਲ ਕੀ ਗੱਲ ਕਰਨਾ, ਆਪਾਂ ਨੇ ਕਰਨਾ ਕੀ ਇੱਥੇ? ਆਪਣਾ ਲੋੜ ਹੀ ਨਹੀਂ, ਆਪਣਾ ਜਿੱਧਰ ਝੱਕਣਾ ਪਾਣੀ ਜਾਵੇ ਨਾ ਕਰੇ ਆਪਾਂ ਨੂੰ।
ਹਰਮਨ ਓਏ, ਆ ਲੈ।
ਆ ਵੀ ਉਹਦਾ ਆ ਗਿਆ ਬਾਣ।
ਆਇਆ ਨਾ ਉਹ ਜਿਹੜਾ ਮੂੰਹ ਚੋਂ ਵਾਲਾ ਮਲਾਇਆ ਹੁਣ ਉਹਦੇ ਵਿੱਚ ਗੱਲ
ਇੱਧਰ ਬਾਲਾ ਹੱਲ ਆ ਗਏ ਸੀ ਤੁਸੀਂ ਪਹਿਲਾਂ।
ਕਿੱਥੇ? ਉਹ ਯਾਰ ਉੱਦੇ ਕਾਹਨੂੰ ਯਾਰ, ਉੱਦੇ ਅੱਗ ਲਾਈ ਸੀ ਯਾਰ ਉੱਦੇ ਰੋਟਾ।
ਹਲ ਕਾਹਨੂੰ ਯਾਰ, ਅੱਗ ਲੰਘਦੀ ਸੀਗੀ, ਰੋਟਾਵੀਟਰ ਮਾਰ ਲਿਆ।
ਛਿੱਟਾ ਨਾਲ ਦੇਣਾ ਸੀ ਨਾਲ ਹੀ।
ਆ ਗਈ ਉਗਰੀ ਖੜੀ ਆ ਮੂੰਗੀ ਤਾਂ ਵਾਧੂ।
ਨਹੀਂ, ਉਹ ਛਿੱਟਾ ਮਾਰਦੇ ਮਸ਼ੀਨ ਨਹੀਂ ਤਾਂ ਵੀ ਲਾ ਦਿੰਦਾ ਬਈ ਮਾੜਾ ਸਲੋ
ਵਿੱਚ ਲੱਗ ਗਿਆ ਬਹੁਤ। ਕੱਪੜਾ ਦੇ ਯਾਰ।
ਆ ਸੀਗਾ ਬਈ, ਕਈਆਂ ਦੋਨੀ ਨਹੀਂ ਧਰੀਆਂ ਸੀ ਟਰੈਕਟਰ।
ਆ ਲੈ ਦੁਬਾਰੇ ਚੱਕਦੇ ਇਹਨੂੰ ਪਰੇ
ਲਿਆ ਸਲੋਚਨ ਦੀ ਵੀ ਖੁੱਲਾ ਲੱਗੀ ਐ ਬਈ ਰਾਜ।
ਕੁੱਤੇ ਨੂੰ ਦੇਖ ਪਾ, ਦੇਖ ਲੈ ਦੇ।
ਬਸ ਚੱਕੀ।
ਪਰ ਹਮ ਇੱਕ ਸਾਰ ਜੀ ਲੈ ਇੱਧਰ ਲੈ।
ਬਾਈ ਯਾਰ, ਮੈਂ ਕਹਿੰਦਾ ਜੇ ਉੱਤੋਂ ਇੱਟ ਮਾਰੀ ਚੱਲੇ।
ਇੱਟ ਨਾਲ ਲੋੜ
ਨਹੀਂ, ਜਿਆਦਾ ਪੱਤਾ ਹੋਵੇ ਨਾ।
ਤੂੰ ਹੀ ਚੱਕ ਕੇ ਲਾਈ ਲਾ ਤਾਂ ਸਹੀ ਕਰ।
ਆਪਾਂ ਲੱਕੜ ਦੀ ਨਾ ਉਹ ਰੱਖ ਕੇ।
ਚੱਲ ਚੱਲ, ਚੱਕੀ।
ਲੈ ਲਾ ਕੇ।
ਕੱਪੜਾ ਦੇ ਮੇਰਾ ਸੁੱਕਾ ਜਿਹਾ।
ਚੱਕੀ ਕਾਲੇ ਉੱਥੇ ਕੱਪੜਾ ਚ ਕੱਪੜਾ।
ਪਰਾਂ ਹੋ ਜਾ।
ਆ ਬਈ ਲੈਬਰਾ ਮਰ ਗਿਆ ਲੱਖੋ ਦਾ। ਖੇਤ ਗੇਟ ਦੇ ਵਿੱਚ ਬੈਠੇ ਮਰ ਗਿਆ ਲੱਖੋ, ਕਹਿੰਦਾ ਮੈਂ ਤਾਂ ਆਪਦੇ ਨੂੰ ਦਫਨ ਕਰਕੇ ਆਉਂਗਾ। ਕਹਿੰਦਾ
ਮੂੰਹ ਹੀ ਵਿੰਗਾ ਹੋਇਆ ਵਿਚਾਰੇ ਦਾ।
ਮੂੰਹ ਵਿੰਗੇ ਨੂੰ ਕਿਹੜਾ ਤੂੰ ਪਰੌਂਠਾ ਖਵਾਉਣਾ, ਵਿੱਚ ਹੀ ਸਿੱਟਦੇ ਰੱਸਾ ਆ।
ਧਰਦਾ ਵੀ ਜੈ ਹੋ।
ਜਾਂ ਕਿਹਦੀ ਜੂਨੀ ਪਾਊਗਾ ਰੱਬ ਹੁਣ ਇਹਨੂੰ?
ਜੈ ਹੋ ਪਾਉ।
ਕਿਹਦੀ ਕਿਹੜੀ ਜੂਨੀ ਚ ਪਾਊ?
ਬੰਦੇ ਦੀ ਜੂਨੀ ਤਾਂ ਪਾਵੇ ਨਾ।
ਇਹ ਕੁੱਤਾ ਹੀ ਬਣ ਜੇ ਦੁਬਾਰੇ। ਆ ਮਿੱਟੀ ਉਤੇ ਖਿੱਚਦੇ ਬੋਲੀ ਬੋਲੀ ਜੀ।
ਲੱਖੂ ਸਾਹਿਬ ਪਾਓ ਲੈਬਰੇ ਤੇ।
ਤੇ ਆਹ ਕੁੱਤਾ ਹਨਾ ਵਿਚਾਰਾ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਪਿੱਛੇ ਆਈਂ ਪਤਾ ਨਹੀਂ ਕਿਵੇਂ ਮਰ ਗਿਆ, ਇਹ ਗੇਟ ਤੇ ਪਿਆ ਸੀਗਾ, ਪਤਾ ਨਹੀਂ ਕਿਵੇਂ ਹਨਾ ਮਰ ਗਿਆ। ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਗੇਟ ਦੇ ਨਾ ਪਿੱਛੇ ਪਿਆ ਸੀਗਾ। ਤੇ ਮੈਂ ਪ੍ਰਭ ਨੂੰ ਪੁੱਛਿਆ ਵੀ ਮਤਲਬ ਕਿਵੇਂ ਵੱਢਿਆ ਵੁੱਢਿਆ ਸੀਗਾ ਕੁਛ? ਕਹਿੰਦਾ ਕੁਛ ਵੀ ਨਹੀਂ ਸੀ, ਜਮਾਂ ਆਈਂ ਡਿੱਗਿਆ ਹੀ ਪਿਆ ਸੀ। ਜਾਂ ਤਾਂ ਹਨਾ ਵਿਚਾਰਾ ਕੁਛ ਖਾ ਖੂ ਗਿਆ ਹਨਾ ਉੱਥੋਂ, ਪਤਾ ਨਹੀਂ ਲੱਗਿਆ ਕਿਸੇ ਨੂੰ। ਤੇ ਉੱਥੇ ਗੇਟ ਮੂਹਰੇ ਕਹਿੰਦਾ ਆਈਂ ਪਿਆ ਸੀਗਾ। ਤੇ ਵਿਚਾਰੇ ਕਹਿੰਦੇ ਟੋਆ ਪੱਟ ਕੇ ਹਨਾ ਕਰਿਆ ਏ। ਈਵਨ ਕਹਿੰਦੇ ਬਹੁਤ ਜ਼ਿਆਦਾ ਸਮੈਲ ਆ ਰਹੀ ਸੀ, ਜਿਵੇਂ ਕਾਫੀ ਦਿਨਾਂ ਤੋਂ ਪਿਆ ਸੀਗਾ ਜਾਂ ਕਿਵੇਂ ਵੀ ਮੋਟਰ 'ਤੇ। ਆਪਾਂ ਤਾਂ ਚੱਲ ਅੱਜ ਨੱਕਾ ਲਾਉਣਾ ਸੀਗਾ, ਉੱਧਰ ਮੋਟਰ ਕੰਨੀ ਗਏ ਜਦੋਂ ਤੇ ਉਦੋਂ ਧਿਆਨ ਦਿੱਤਾ। ਤੇ ਚੱਲ ਹੁਣ ਬਈ ਇਹ ਜਿਹੜੇ ਹਨਾ ਖੇਤਾਂ 'ਚ ਵਿਚਾਰੇ ਅਵਾਰਾ ਫਿਰਦੇ ਹੁੰਦੇ ਆ, ਉਹਨਾਂ ਦਾ ਤਾਂ ਨਾ ਬਸ ਇੱਕ ਆਇਆ ਵੀ ਰੱਬ ਹੀ ਵਾਲੀ ਵਾਰਸ ਆ ਸਾਰਿਆਂ ਕਾਸੇ ਦਾ ਤਾਂ ਵੈਸੇ, ਪਰ ਹੁਣ ਚੱਲ ਕੁਛ ਖਾ ਗਿਆ ਹੋਊਗਾ ਵਿਚਾਰਾ ਉਹ। ਤੇ ਪ੍ਰਭ ਹੋਰੀ ਲੱਖੋ ਕਹਿੰਦਾ ਮੈਂ ਤਾਂ ਦਫਨਾ ਕੇ ਜਾਊਂਗਾ ਵਿਚਾਰੇ ਨੂੰ, ਚੱਲ ਉਹਨੂੰ ਟੋਆ ਟੋਆ ਪੱਟ ਕੇ ਵਿਚਾਰੇ ਨੂੰ ਨਾ ਦੱਬਿਆ ਆਂਦਾ। ਤੇ ਬਾਕੀ ਆਪਾਂ ਅੱਜ ਪਾਈਪ ਲਾਈਨ ਪਾਤੀ ਆਪਣੀ, ਤੇ ਬਾਬੇ ਵੀ ਆ ਰਹੇ ਆ ਘੋੜਿਆਂ ਵਾਲੇ। ਵੈਸੇ ਜਦੋਂ ਸਾਡੇ ਨਾ ਆਉਂਦੇ ਹੁੰਦੇ ਆ ਇਹ, ਸਾਡੇ ਨਾ ਬਹੁਤ ਸ਼ੁਰੂ ਤੋਂ ਅਸੀਂ ਜਦੋਂ ਜਮਾਂ ਨਿੱਕੇ ਨਿੱਕੇ ਸੀਗੇ ਨਾ ਉਦੋਂ ਤੋਂ ਆਉਂਦੇ ਆ ਬਾਬੇ। ਇੰਨਾ ਜ਼ਿਆਦਾ ਨਗਰ ਦੇ ਵਿੱਚ ਨਾ ਜੀਅ ਲੱਗਦਾ ਗਾ ਨਾ ਬਾਬਿਆਂ ਦਾ ਕਰਕੇ। ਹੁਣ ਅਖੰਡ ਪਾਠ ਖੋਲ੍ਹੇ ਜਾਂਦੇ ਆ, ਫਿਰ ਤੀਜੇ ਦਿਨ ਨਾ ਕਿੱਲੇ ਵੀ ਪੱਟਦੇ ਨੇਗੇ, ਤੇ ਉਹ ਆਪਾਂ ਵੀਡੀਓ ਵੀ ਪਾਵਾਂਗੇ ਉੱਦਣ। ਤੇ ਬਾਕੀ ਵਧੀਆ ਗਾ, ਐਵੇਂ ਸਪੋਰਟ ਕਰਦੇ ਰਹੋ ਹਨਾ। ਅੱਜ ਦਾ ਆਪਣੀ ਇਹੀ ਵੀਡੀਓ ਸੀਗੀ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਬੈਲ ਆਈਕਨ ਨੂੰ ਔਨ ਕਰ ਦਿਆ ਕਰੋ, ਇਹਦੇ ਨਾਲ ਨਾ ਨੋਟੀਫਿਕੇਸ਼ਨ ਤੁਹਾਨੂੰ ਔਨ ਟਾਈਮ ਮਿਲ ਜਾਂਦੀ ਆ। ਤੇ ਬਾਕੀ ਐਵੇਂ ਸਪੋਰਟ ਕਰਦੇ ਰਹੋ। Bye bye.